ਦੋ ਸੌ ਨੱਬੇ ਬਣਦੇ ਆ। ਚਲੋ ਢਾਈ ਸੌ ਰੱਖ ਦਿੰਦੇ ਆ। ਇਹ ਤਾਂ ਦੋ ਸੌ ਨੱਬੇ ਬਣਦੇ ਆ। ਡੇਢ ਸੌ ਡੇਢ ਸੌ ਵਾਲੀ ਆ ਵਾ। ਹੋਰ ਇਹ ਢਾਈ ਸੌ ਹੀ ਦੇ ਦਿਓ।
ਇਹ ਹੁਣ ਇਹ ਬਿਲਕੁਲ ਸਹੀ ਆ ਨਾ, ਕੋਈ
ਸਹੀ ਗੱਲ।
ਮੰਮੀ ਦਿਖਾਇਓ। ਆ ਲਈ ਆ।
ਆਹੋ, ਆਹ ਚਿੜੀਆਂ ਨੂੰ ਪਾਣੀ ਰੱਖਣ।
ਆ ਦੇਖੋ। ਮੰਮੀ ਆ ਕੀ ਆ?
ਇਹ ਚਿੜੀਆਂ ਨੂੰ ਪਾਣੀ ਰੱਖਣ ਨੂੰ ਹੁੰਦੀ ਆ।
ਅੱਛਾ।
ਹਾਂਜੀ, ਉਹਦਾ ਕੀ ਬੋਲਦੇ ਇਹਨੂੰ?
ਪਲੇਟ।
ਪਲੇਟ ਹੀ ਕਹਿੰਦੇ ਇਹਨੂੰ, ਪਾਣੀ ਰੱਖਣ ਨੂੰ ਚਿੜੀਆਂ ਨੂੰ। ਹਾਂਡੀ ਲਿਆਂਦੀ ਨਾ ਨਵੀਂ, ਉਹ ਕਹਿੰਦੇ ਸੀ ਵਿੱਚ ਤੇਲ ਲਾਉਣਾ ਸਰੋਂ ਦਾ। ਸਰੋਂ ਦਾ ਤੇਲ ਲਾ ਕੇ ਤੇ ਫੇਰ ਘੰਟਾ ਕੁ ਪਾਣੀ ਵਿੱਚ ਪਾ ਕੇ ਰੱਖ ਦਾਂਗੇ। ਕੱਲ ਆਪਾਂ ਤੇਲ ਲਾ ਕੇ ਵਿੱਚ ਸਾਰੇ ਤੇ ਪਾਣੀ ਪਾ ਕੇ ਭਰਤਾ ਸੀ ਰਾਤ ਇਹਨੂੰ, ਤੇ ਸਵੇਰੇ ਫਿਰ ਉੱਠ ਕੇ ਖੀਰ ਬਣਾਈ ਇਹਦੇ ਵਿੱਚ। ਸਵੇਰੇ ਖੀਰ ਬਣਾਈ, ਇਹਨਾਂ ਦੇ ਡੈਡੀ ਕਹਿੰਦੇ ਸੀ ਪਹਿਲਾਂ ਖੀਰ ਬਣਾਉਣੀ ਆ ਵਿੱਚ, ਤੇ ਉਦੋਂ ਬਾਅਦ ਫਿਰ ਹੁਣ ਆਪਾਂ ਸ਼ਾਮ ਨੂੰ ਸਾਗ ਬਣਾਵਾਂਗੇ ਇਹਦੇ ਵਿੱਚ ਹਾਂਡੀ 'ਚ। ਖੀਰ ਬਣਾਈ ਹਾਂਡੀ 'ਚ। ਜਿਹਨੇ ਵੀ ਭੈਣ ਭਰਾ ਨੇ ਖੀਰ ਖਾਣੀ ਆ, ਆਣ ਕੇ ਖਾਓ ਜੀ ਖੀਰ। ਬਹੁਤ ਸਵਾਦ ਬਣੀ ਖੀਰ, ਹਾਂਡੀ ਵਿੱਚ ਬਣਾਈ ਖੀਰ। ਅੱਜ ਆਪਾਂ ਬਣਾਉਣਾ ਸਾਗ ਦੇਸੀ ਤਰੀਕੇ ਨਾਲ, ਹਨਾ ਵੀ Navkirat?
ਹਾਂ, ਅੱਜ ਬੋਣਾ ਆਪਾਂ ਗੰਦਲਾ ਛਿੱਲ ਕੇ।
ਗੰਦਲਾ ਛਿੱਲ ਕੇ ਪਰੇ ਕਰ ਪਿੱਛੇ ਹੋ।
ਆਪਾਂ ਲੈਣਾ ਹੁਣ ਗੰਦਲਾ।
ਵਿੱਚ ਪਾਉਣਾ ਆਪਾਂ ਬਾਥੂ।
ਹਾਂ, ਹੋਰ?
ਵਿੱਚ ਪਾਉਣੇ ਆਪਾਂ ਮੇਥੇ Navkirat.
ਹਾਂ, ਮੇਥੇ ਵੀ ਪਾਉਣੇ।
ਤੇ ਵਿੱਚ ਪਾਉਣੀ ਆ ਪਾਲਕ।
ਪਾਲਕ।
ਤੇ ਮੇਥੀ ਭਾਈ ਕੋਲ ਨਹੀਂ, ਆਪਾਂ ਲੈ ਲਾਂਗੇ ਬਾਅਦ ਚ। ਹਨਾ? ਸਾਗ ਆਪਾਂ ਸਾਰਾ ਛਿੱਲ ਕੇ ਕੱਲੀ ਕੱਲੀ ਗੰਦਲੇ ਦਾ ਛਿੱਲਣੀ ਆ। ਐਨ ਵਧੀਆ ਤਰੀਕੇ ਨਾਲ ਬਣਾਉਣਾ ਸਾਗ।
ਆਪਾਂ ਪਾਉਣਾ ਹੁਣ ਚਾਰ।
ਹੂੰ।
ਬਹੁਤ ਸਵਾਦ ਬਣਾਉਣਾ ਸਾਗ, ਪੰਜਾਬੀ ਤਰੀਕੇ ਨਾਲ ਸਾਗ, ਹਨਾ Navkirat?
ਹਾਂ। ਹੂੰ ਹੂੰ।
ਹਾਂ, ਇਹ ਤਾਂ ਸਾਰੀਆਂ ਗੰਦਲਾਂ ਨੂੰ ਛਿੱਲ ਛਿੱਲ ਕੇ ਕੱਲੀ ਕੱਲੀ ਗੰਦਲ। Navkirat, ਤੂੰ ਵੀ ਛਿਲਾਉਂਗਾ ਮੇਰੇ ਨਾਲ?
ਹੂੰ।
ਛਿਲਾਓ ਫਿਰ ਸਾਗ ਪੁੱਤ, ਤੁਸੀਂ ਵੀ ਖਾਣਾ ਵੀ ਆ।
ਕੁਝ ਪਿਆਰ। ਹਾਂ।
ਹਾਂ, ਖਾਣਾ ਨਾ ਸਾਗ ਸਵਾਦ ਲੱਗਦਾ ਮੱਖਣ ਪਾ ਕੇ।
ਮਾਮਾ ਕਿੱਦਾਂ ਕਰਨਾ? ਕਿੱਦਾਂ ਕਰਨਾ?
ਭਾਈ ਤਾਂ ਆ ਗਿਆ, ਮੇਥੀ ਲੈ ਹੀ ਲੈਂਦੇ ਭਾਵੇਂ ਭਾਈ ਕੋਲੋਂ।
ਲੈ ਲਓ।
ਮਾਮਾ ਕਿੱਥੋਂ ਕਰਨਾ?
ਚਲੋ ਭਾਈ ਕੋ ਮੇਥੀ ਵੀ ਲੈ ਆਈਓ, ਭਾਈ ਆ ਗਿਆ ਵਾ। ਚਲੋ ਫੇਰ ਛਿਲਦੇ ਆ ਆਣ ਕੇ ਸਾਗ। Navkirat, ਚੱਲ ਭਾਈ ਕੋ ਮੇਥੀ ਲੈ ਆਈਏ ਪੁੱਤ।
ਹੂੰ। ਮੈਂ ਵੀ ਲੈ ਲੈਂਦੀ।
ਇਹਦਾ ਪੱਤੇ ਸਾਰੇ ਲਾ ਦੇਣੇ ਆ ਤਾਂ ਆਪਾਂ ਸਾਰਾ ਐਂ ਛਿੱਲ ਛਿੱਲ ਕੇ ਗੰਦਲਾਂ ਬਣਾਉਣਾ।
ਮੰਮੀ ਮੈਂ ਵੀ ਮੰਮਾ ਨਹੀਂ
ਭਾਜੀ ਰੁਕਿਓ,
लो।
ਬੜੀਆਂ ਛੋਟੀਆਂ ਛੋਟੀਆਂ ਗੁੱਟੀਆਂ ਆ,
गुठी ऐसे आ रहा तो क्या करेंगे, जिम्मेदार का बोलता है सब पे।
ਆਪ ਤਾਂ ਨਹੀਂ ਤਿਆਰ ਕੀਤੀਆਂ ਛੋਟੀਆਂ ਛੋਟੀਆਂ?
नहीं, अपने पहले लगाए हुए हैं।
ਹਾਂ, ਮੈਨੂੰ ਤਾਂ ਲੱਗਦਾ ਇੱਕ ਦੀਆਂ ਦੋ ਦੋ ਬਣਾਈਆਂ ਵਾ। ਸ਼ਹਿਰੋਂ ਲਿਆਈ ਸੀ, ਬੜੀਆਂ ਵੱਡੀਆਂ ਵੱਡੀਆਂ ਸੀ।
ਮੰਮਾ ਮੈਂ ਮੈਨੂੰ ਨਹੀਂ ਦੇਖਣਾ ਫਿਰ।
ਹੂੰ,
लो गुठी।
ਪੁੱਤ ਬਹੁਤ।